ਮੁਸਲਮਾਨਾਂ ਦੇ ਪਵਿੱਤਰ ਤਿਉਹਾਰ ਈਦ ਮੌਕੇ ਕੈਪਟਨ ਸਰਕਾਰ ਦਾ ਮੁਸਲਮਾਨ ਭਰਾਵਾਂ ਨੂੰ ਵੱਡਾ ਤੋਹਫ਼ਾ। ਇਤਿਹਾਸਕ ਸ਼ਹਿਰ ਮਲੇਰਕੋਟਲਾ ਬਣੇਗਾ ਜ਼ਿਲ੍ਹਾ, ਖੁੱਲੇਗਾ ਨਵਾਂ ਮੈਡੀਕਲ ਕਾਲਜ। ਜੀ ਹਾਂ, ਇਹ ਕੋਈ ਅਫਵਾਹ ਜਾਂ ਵਾਇਰਲ ਖਬਰ ਨਹੀਂ ਹੈ, ਬਲਕਿ ਇਹ ਹੈ ਪੰਜਾਬ ਸਰਕਾਰ ਦਾ ਮੁਸਲਮਾਨ ਭਰਾਵਾਂ ਲਈ ਈਦ ਦਾ ਵੱਡਾ ਤੋਹਫ਼ਾ, ਜਿਸ ਵਿੱਚ ਕੈਪਟਨ ਸਰਕਾਰ ਨੇ ਈਦ ਮੌਕੇ ਮਲੇਰਕੋਟਲਾ ਸ਼ਹਿਰ ਨੂੰ ਜ਼ਿਲ੍ਹਾ ਬਣਾਉਣ ਦਾ ਅਤੇ ਇੱਕ ਮੈਡੀਕਲ ਕਾਲਜ ਖੋਲ੍ਹਣ ਦਾ ਐਲਾਨ ਕੀਤਾ ਹੈ। ਇਸ ਦੀ ਜਾਣਕਾਰੀ ਸਥਾਨਕ ਸਰਕਾਰਾਂ ਦੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਦਿੱਤੀ।
ਮੁਸਲਮਾਨ ਭਰਾਵਾਂ ਨੂੰ ਇੰਨਾ ਹੀ ਕਹਿਣਾ ਚਾਹਨਾ, ਭਾਵੇਂ ਮਿਨੋਰਿਟੀ ਹੋਵੇ, ਲੇਕਿਨ ਕੈਪਟਨ ਸਰਕਾਰ ਉਹਨਾਂ ਨੂੰ ਆਪਣੀ ਪੱਗ ਦਾ ਲੜ ਬਣਾ ਕੇ ਰੱਖੂਗੀ, ਇੱਜ਼ਤ ਨਾਲ ਰੱਖੂਗੀ, ਮਹਿਫੂਜ਼ ਰੱਖੂਗੀ, ਮਾਨ ਸਨਮਾਨ ਦੇ ਨਾਲ ਰੱਖੂਗੀ। ਕੁਝ ਹੋਰ ਅਨਾਉਂਸਮੈਂਟਾਂ ਕੈਪਟਨ ਸਾਹਿਬ ਵੱਲੋਂ, ਜਿਹੜੀ ਉਹਨਾਂ ਨੇ ਕਿਹਾ ਸੀਗਾ ਕਿ ਜ਼ਿਲ੍ਹਾ ਬਣਾਵਾਂਗੇ ਇੱਥੇ ਮਲੇਰਕੋਟਲੇ ਦੇ ਵਿੱਚ, ਮੈਡੀਕਲ ਕਾਲਜ ਹੋਊਗਾ। ਮਨਪ੍ਰੀਤ ਭਾਜੀ ਨੇ ਸਰਕਾਰ ਵੱਲੋਂ ਕਰੋੜ ਰੁਪਈਆ ਮਸਜਿਦ ਨੂੰ ਅਨਾਉਂਸ ਕੀਤਾ। ਮੈਂ ਆਪਣੇ ਵੱਲੋਂ ਆਪਣੇ ਫੰਡ ਦੇ ਵਿੱਚੋਂ ਪੰਜਾਹ ਲੱਖ ਅਨਾਉਂਸ ਕੀਤਾ।
ਕੈਪਟਨ ਸਰਕਾਰ ਵੱਲੋਂ ਦਿੱਤਾ ਗਿਆ ਇਹ ਤੋਹਫ਼ਾ ਮੁਸਲਮਾਨ ਭਾਈਚਾਰੇ ਦੀ ਖੁਸ਼ੀ ਨੂੰ ਦੁੱਗਣਾ ਕਰ ਰਿਹਾ ਹੈ। ਹੋਵੇ ਵੀ ਕਿਉਂ ਨਾ, ਆਖਿਰ ਇਸ ਨਾਲ ਇਹਨਾਂ ਭਰਾਵਾਂ ਨੂੰ ਕਈ ਸਮੱਸਿਆਵਾਂ ਤੋਂ ਰਾਹਤ ਜੋ ਮਿਲਣ ਵਾਲੀ ਹੈ। ਮਲੇਰਕੋਟਲਾ ਤੋਂ ਸਪੋਕਸਮੈਨ ਟੀਵੀ ਦੇ ਲਈ ਜਮੀਲ ਖੇੜੀਵਾਲਾ ਦੀ ਰਿਪੋਰਟ।